ਹੁਸ਼ਿਆਰਪੁਰ 'ਚ ਪਿਛਲੇ ਲੰਮੇ ਸਮੇਂ ਤੋਂ ਇਮੀਗ੍ਰੇਸ਼ਨ ਦੇ ਖੇਤਰ ਦੇ ਵਿੱਚ ਮਹੱਤਵਪੂਰਨ ਸੇਵਾਵਾਂ ਨਿਭਾ ਰਹੀ WDIC immigration company ਵੱਲੋਂ ਹੁਣ WD academy ਦੇ ਤਹਿਤ ਵੈਬ ਪੋਰਟਲ ਦੀ ਲਾਂਚਿੰਗ ਕੀਤੀ ਗਈ ਹੈ, ਜਿਸ ਤਹਿਤ ਉਹਨਾਂ ਵਿਅਕਤੀਆਂ ਨੂੰ ਇਸ ਵੈਬ ਪੋਰਟਲ ਦਾ ਕਾਫੀ ਜ਼ਿਆਦਾ ਫਾਇਦਾ ਹੋਵੇਗਾ ਜੋ ਆਪਣੇ ਘਰਾਂ ਦੇ ਵਿੱਚ ਰਹਿ ਕੇ ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ। ਇਸ ਬਾਬਤ ਤੇ ਜਾਣਕਾਰੀ ਦਿੰਦਿਆਂ WDIC immigration company ਅਤੇ ਅਕੈਡਮੀ ਦੇ CMD William Bentinck ਦਾ ਕਹਿਣਾ ਹੈ ਕਿ ਵੈਬ ਪੋਰਟਲ ਜੋ ਲਾਂਚ ਕੀਤਾ ਗਿਆ, ਇਸ ਦਾ ਫਾਇਦਾ ਜਿਹੜਾ ਇਕੱਲੇ ਹੁਸ਼ਿਆਰਪੁਰ ਜਾਂ ਪੰਜਾਬ ਦੇ ਲੋਕਾਂ ਨੂੰ ਨਹੀਂ, ਬਲਕਿ ਦੇਸ਼ ਅਤੇ ਵਿਦੇਸ਼ ਦੇ ਵਿੱਚ ਰਹਿੰਦੇ ਲੋਕਾਂ ਨੂੰ ਵੀ ਹੋਵੇਗਾ, ਜੋ ਲੋਕ ਘਰਾਂ ਦੇ ਵਿੱਚ ਰਹਿ ਕੇ ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ। ਤੇ ਇਹ ਵੈਬ ਪੋਰਟਲ ਹੈ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਉਹਨਾਂ ਲੋਕਾਂ ਦੀ ਸਹਾਇਤਾ ਕਰੇਗਾ ਜੋ ਘਰਾਂ ਦੇ ਵਿੱਚ ਰਹਿ ਕੇ ਹਾਇਰ ਐਜੂਕੇਸ਼ਨ ਹਾਸਲ ਕਰਨਾ ਚਾਹੁੰਦੇ ਨੇ। ਉਹਨਾਂ ਦੱਸਿਆ ਹੈ ਕਿ ਵੈਬ ਪੋਰਟਲ ਤਹਿਤ ਤੁਸੀਂ ਵੱਖ-ਵੱਖ ਭਾਸ਼ਾਵਾਂ ਦਾ ਵੀ ਗਿਆਨ ਹਾਸਲ ਕਰ ਸਕਦੇ ਹੋ ਤੇ ਇਸ ਤੋਂ ਇਲਾਵਾ ਡੋਮੈਸਟਿਕ ਐਜੂਕੇਸ਼ਨ ਵੀ ਤੁਸੀਂ ਹਾਸਲ ਕਰ ਸਕਦੇ ਹੋ। ਹੋਰ ਕੀ ਕੁਝ ਜਾਣਕਾਰੀ CMD William Bentinck ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵਿਲੀਅਮ ਬੈਂਟਿਕ ਜੀ, ਮੈਂ CMD WD academy ਹੁਸ਼ਿਆਰਪੁਰ।
ਜੀ ਵਿਲੀਅਮਸਨ ਸਰ, WDIC academy ਵੱਲੋਂ ਵੈਬ ਪੋਰਟਲ ਲਾਂਚ ਕੀਤਾ ਗਿਆ ਹੈ, ਕੀ ਉਸ ਦਾ ਮੋਟਿਵ ਹੈ ਜੀ?
ਮੈਂ ਚੇਤਨ ਜੀ ਥੋੜ੍ਹਾ ਜਿਹਾ ਤੁਹਾਨੂੰ ਐਕਸਪਲੇਨ ਕਰਦਾ ਕਿ ਜਿਵੇਂ ਸਾਡੇ WD group ਦੇ ਵਿੱਚ ਇੱਕ ਅਸੀਂ WDIC firm ਚਲਾਉਂਦੇ ਹਾਂ, ਜਿਹਦੇ ਵਿੱਚ ਅਸੀਂ immigration sector, overseas education sector ਜਾਂ ਕਿਸੇ ਨੇ ਵਰਕ ਵੀਜ਼ੇ 'ਤੇ ਜਾਣਾ ਹੋਵੇ, ਉਹਦੇ 'ਚ ਆਪਾਂ ਡੀਲ ਕਰਦੇ ਹਾਂ। ਇਹਦੇ ਨਾਲ ਨਾਲ ਸਾਡੀ ਇੱਕ ਸਿਸਟਰ ਕੰਸਰਨ ਹੈਗੀ ਆ WD academy, ਜਿਹੜਾ ਕਿ ਅਸੀਂ ਅੱਜ ਵੈਬ ਪੋਰਟਲ ਲਾਂਚ ਕੀਤਾ। ਇਹਦੇ ਵਿੱਚ ਆਪਾਂ ਫੋਰਨ ਜਾਣ ਵਾਸਤੇ ਜਿਹੜੇ ਲੈਂਗੁਏਜ ਕੋਰਸਿਸ ਰਿਕੁਆਇਰਡ ਹੁੰਦੇ ਨੇ, ਜਿਵੇਂ ਟੋਫਲ, ਆਇਲਸ, ਸੈਲਪਿਪ, GRE, GMAT, ਜਾਂ ਫਿਰ ਜਿੱਦਾਂ ਜਰਮਨੀ ਔਰ ਕੈਨੇਡਾ ਦੇ ਵਿੱਚ ਫਰੈਂਚ ਲੈਂਗੁਏਜ ਚਾਹੀਦੀ ਹੁੰਦੀ ਆ, ਜਰਮਨੀ ਦੇ ਵਿੱਚ ਜਰਮਨ ਲੈਂਗੁਏਜ ਚਾਹੀਦੀ ਹੁੰਦੀ ਆ, ਉਹਦੇ ਕੋਰਸਿਸ ਆਪਾਂ ਆਨਲਾਈਨ ਲਾਈਵ ਕਲਾਸਿਸ ਥਰੂ ਆਪਾਂ ਆਪਣੇ ਬੱਚਿਆਂ ਦੇ ਲਈ ਲੈ ਕੇ ਆਏ ਹੈਗੇ ਆ। ਇਹਦਾ ਫਾਇਦਾ ਕੀ ਹੈਗਾ ਕਿ ਚਾਹੇ ਬੱਚੇ ਕੋਈ ਕੈਨੇਡਾ 'ਚ ਬੈਠੇ ਹੋਣ, ਚਾਹੇ ਆਸਟ੍ਰੇਲੀਆ 'ਚ ਬੈਠੇ ਹੋਣ, ਚਾਹੇ UK 'ਚ ਬੈਠੇ ਹੋਣ, ਚਾਹੇ ਹੋਰ ਵੀ ਕਿਸੇ ਵੀ ਦੇਸ਼ ਦੇ ਜਾਂ ਕਿਸੇ ਸਟੇਟ ਦੇ ਕੋਨੇ 'ਚ ਬੈਠੇ ਹੋਣ, ਉਹ ਆਨਲਾਈਨ ਥਰੂ ਆਪਣੀਆਂ ਕਲਾਸਿਸ ਲੈ ਸਕਦੇ ਨੇ।
ਸਰ, ਕਿਹੜੇ ਕਿਹੜੇ ਕੋਰਸਿਸ ਇਹਦੇ ਵਿੱਚ ਇਨਕਲੂਡ ਨੇ?
ਜਿਵੇਂ ਮੈਂ ਦੱਸਿਆ ਤੁਹਾਨੂੰ ਕਿ ਸਾਰੇ ਤਰ੍ਹਾਂ ਦੇ courses GRE, GMAT, IELTS, PTE, French, Germany, SAT, ਹਰ ਇੱਕ ਤਰ੍ਹਾਂ ਦੇ ਜਿਹੜੇ ਲੈਂਗੁਏਜ ਕੋਰਸਿਸ। ਤੇ ਲੈਂਗੁਏਜ ਤੋਂ ਇਲਾਵਾ ਜੇ ਕਿਸੇ ਨੇ ਕੋਈ ਡੋਮੈਸਟਿਕ ਐਜੂਕੇਸ਼ਨ ਦੇ ਵਿੱਚ ਗ੍ਰੈਜੂਏਸ਼ਨ ਜਾਂ ਮਾਸਟਰ ਕਰਨੀ, ਜਿੱਦਾਂ ਕਈ ਪ੍ਰੋਫੈਸ਼ਨਲ ਹੈਗੇ ਨੇ, ਆਪਣੇ ਆਪਣੇ ਬਿਜ਼ਨਸ ਕਰ ਰਹੇ ਨੇ, ਜੌਬਸ ਕਰ ਰਹੇ ਨੇ, ਸੋ ਉਹਨਾਂ ਨੂੰ ਟਾਈਮ ਨਹੀਂ ਹੁੰਦਾ, ਤੇ ਉਹਨਾਂ ਦੇ ਲਈ ਵੀ ਅਸੀਂ ਆਨਲਾਈਨ ਗ੍ਰੈਜੂਏਸ਼ਨ ਤੇ ਆਨਲਾਈਨ ਮਾਸਟਰ, ਜਿਵੇਂ ਤੁਹਾਡੇ ਜਰਨਲਿਜ਼ਮ ਦੇ ਵੀ ਕੋਰਸਿਸ ਹੈਗੇ ਸਾਡੇ ਕੋਲ, ਮਾਸਟਰ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਵੀ ਹੈਗੀ ਆ। ਸੋ ਉਹ ਵੀ ਇੱਕ ਓਪਰਚੁਨਿਟੀ ਆਪਾਂ ਇਸ ਪੋਰਟਲ ਦੇ ਥਰੂ ਆਪਣੇ ਕਲਾਇੰਟਸ ਵਾਸਤੇ ਲੈ ਕੇ ਆਏ ਹਾਂ।
ਵਿਲੀਅਮ ਜੀ, ਜਿਹੜੀ ਤੁਸੀਂ ਡੋਮੈਸਟਿਕ ਐਜੂਕੇਸ਼ਨ ਦੀ ਗੱਲ ਕੀਤੀ ਹੈ ਤੇ ਕਿੰਨੀਆਂ ਯੂਨੀਵਰਸਿਟੀਆਂ ਦੇ ਨਾਲ ਗੱਲਬਾਤ ਹੋਈ ਹੈ, ਟਾਈ ਅਪ ਹੋਇਆ ਜੀ?
ਸਾਡੇ ਕੋਲ ਇਸ ਵੇਲੇ 10 ਤੋਂ ਜ਼ਿਆਦਾ ਯੂਨੀਵਰਸਿਟੀਜ਼ ਹੈਗੀਆਂ ਨੇ ਜਿਹੜੀਆਂ UGC recognized ਨੇ ਔਰ ਇਹਨਾਂ ਦੇ ਵਿੱਚੋਂ ਕਈ ਨੈਕ ਏ ਰੇਟਡ ਯੂਨੀਵਰਸਿਟੀਜ਼ ਹੈਗੀਆਂ ਨੇ। ਸੋ ਡਿਸਟੈਂਸ ਐਜੂਕੇਸ਼ਨ ਬਿਊਰੋ ਹੁੰਦਾ, ਉਹਦੇ ਤੋਂ ਅਪਰੂਵਡ ਨੇ। ਸੋ ਇਹ ਸਾਰੀਆਂ ਜਿਹੜੇ ਗੌਰਮੈਂਟ EMPLOYEES ਹੈਗੇ ਆ, ਉਹ ਵੀ ਅਗਰ ਕਿਸੇ ਨੇ ਪ੍ਰਮੋਸ਼ਨ ਲੈਣੀ ਹੈਗੀ ਆ ਤੇ ਉਹਦੇ ਲਈ ਕੋਈ ਉਹਨਾਂ ਨੇ ਜਾਂ ਪਹਿਲਾਂ ਪਲੱਸ 2 ਕੀਤੀ ਹੈ ਤੇ ਗ੍ਰੈਜੂਏਸ਼ਨ ਕਰਨੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਮਾਸਟਰ ਕਰਨੀ ਆ, ਸੋ ਉਹਨਾਂ ਨੂੰ ਵੀ ਇਹਦਾ ਬੈਨੀਫਿਟ ਮਿਲ ਸਕਦਾ।
ਕੋਈ ਇਸ ਕੰਮ ਦੇ ਲਈ ਜਾਂ ਇਸ ਤਰ੍ਹਾਂ ਦੀ ਐਜੂਕੇਸ਼ਨ ਦੇ ਲਈ ਕੋਈ ਵੱਖਰੇ ਤੌਰ ਤੋਂ ਤੁਹਾਡੇ ਵੱਲੋਂ ਸਟਾਫ ਦੀ ਜਿਹੜੀ ਤੈਨਾਤੀ ਕੀਤੀ ਗਈ ਹੈ ਜੀ?
ਹਾਂਜੀ, ਸਾਡੇ ਕੋਲ ਡਿਫਰੈਂਟ ਸਟਾਫ ਆ ਜੀ। WD academy ਸਾਡੀ ਅਲੱਗ ਹੀ ਡਿਵੀਜ਼ਨ ਆ, ਉਹਦੇ ਸਾਰੇ ਡਿਵੀਜ਼ਨ ਹੈੱਡ ਅਲੱਗ ਨੇ, ਉਹਦੇ ਆਪਰੇਸ਼ਨ ਸਟਾਫ ਅਲੱਗ ਨੇ, ਮਾਰਕੀਟਿੰਗ ਸਟਾਫ ਅਲੱਗ ਆ। ਬਾਕੀ ਸਾਰਾ ਕੁਝ ਸਾਡੀ ਜਿਹੜੀ ਵੈਬਸਾਈਟ ਹੈਗੀ ਆ wdacademy.in, ਉਹਦੇ ਸਾਰਾ ਕੁਝ ਤੁਹਾਨੂੰ ਮਿਲ ਜਾਏਗਾ। ਤੁਸੀਂ ਉਹਦੇ ਨੂੰ ਗੋ ਥਰੂ ਹੋਵੋ ਤੇ ਜੇ ਕਿਸੇ ਵੀ ਕਲਾਇੰਟ ਨੇ ਕੋਈ ਵੀ ਕੋਰਸ ਲੈਣਾ ਹੈਗਾ, ਉੱਥੋਂ ਹੀ ਕੋਰਸ ਬਾਏ ਹੋ ਜਾਣਾ, ਉੱਥੇ ਉਹਨੂੰ ਲਿੰਕ ਚਲਾ ਜਾਣਾ, ਉੱਥੇ ਉਹਦੀਆਂ ਕਲਾਸਿਸ ਵਗੈਰਾ ਸਟਾਰਟ ਹੋ ਜਾਣੀਆਂ।
ਸਰ, ਜਿਹੜੇ ਤੁਸੀਂ ਡੋਮੈਸਟਿਕ ਕੋਰਸਿਸ ਲਿਆਂਦੇ ਨੇ ਜਾਂ ਲੈਂਗੁਏਜ ਕੋਰਸਿਸ ਨੇ, ਸਿਰਫ ਹੁਸ਼ਿਆਰਪੁਰ ਡਿਸਟ੍ਰਿਕਟ ਵਾਲੇ ਇਸ ਦਾ ਲਾਭ ਲੈ ਸਕਦੇ ਆ ਜਾਂ ਕੋਈ ਫੋਰਨ 'ਚ ਬੈਠਾ ਵੀ ਜੋ ਕੋਈ ਮਰਜ਼ੀ ਜੀ?
ਨਹੀਂ ਜੀ ਨਹੀਂ, ਇਹ ਤਾਂ ਪੈਨ ਇੰਡੀਆ ਨਹੀਂ, ਇਹ ਪੈਨ ਵਰਲਡ ਲੈ ਸਕਦੇ ਬੈਨੀਫਿਟਸ, ਕਿਉਂਕਿ ਇਹ ਆਨਲਾਈਨ ਪੋਰਟਲ ਆ, ਉਹਦੇ 'ਚ ਕੋਈ ਵੀ ਅਸੈਸ ਲੈ ਸਕਦਾ ਇਸ ਚੀਜ਼ ਦਾ।
ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.